ਉਹ ਕਹਿੰਦਾ ਮੇਰਾ ਤਾਂ ਕੰਮ ਆ ਡਾਕਟਰੀ। ਕਹਿੰਦਾ ਡਾਕਟਰੀ ਕਰਕੇ ਨਹੀਂ, ਤੇਰੇ ਵਰਗਾ ਇੱਕ ਬੰਦਾ ਆਹ ਪੱਗ ਵਾਲਾ ਤੇ ਦਾੜ੍ਹੀ ਵਾਲਾ, ਤੇਰੇ ਵਰਗਾ ਇੱਕ ਬੰਦਾ, ਉਹਨੇ ਟ੍ਰੇਸੀ ਦੇ ਵਿੱਚ, ਸੈਨ ਫਰਾਂਸਿਸਕੋ ਦੇ ਵਿੱਚ ਸਾਡੇ ਬੰਦਿਆਂ ਕੋਲੇ ਖਾਣ ਨੂੰ ਪੈਸੇ ਨਹੀਂ ਸੀ ਕਿਉਂਕਿ ਤਨਖਾਹ ਨਹੀਂ ਸੀ ਮਿਲਦੀਆਂ, ਉੱਥੇ ਦਿੱਤੀਆਂ। ਇਹ ਉਹ ਨੇ, ਇਹ ਉਹ ਨੇ ਸਾਡਾ ਮਾਣ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਆਪਾਂ ਕਰਨ ਵਾਲੇ ਬਣੋ। ਔਰ ਇੱਕ ਸਭ ਤੋਂ ਵੱਡੀ ਗੱਲ, ਉਹ ਅਕਾਲ ਪੁਰਖ 'ਚ ਵਿਸ਼ਵਾਸ, ਇੱਕ ਅਕਾਲ ਪੁਰਸ਼ ਅਕਾਲ ਪੁਰਸ਼ ਵਿਸ਼ਵਾਸ ਕਰਕੇ ਕਰਨ ਵਾਲੇ ਬਣੋ। ਸਾਡੀ ਆਦਤ ਕੀ ਪੈ ਗਈ ਹੈ? ਸਭ ਤੋਂ ਜ਼ਿਆਦਾ ਨੁਕਤਾਚੀਨੀਆਂ ਕਰਨੀਆਂ, ਹਰ ਇੱਕ ਗੱਲ ਦੇ ਵਿੱਚ ਕਿੰਤੂ ਪਰੰਤੂ ਕਰਨਾ। ਇੱਕ ਇੱਕ ਕਿੱਲਾ ਆਪਣਾ ਬੀਜ ਦਿਓ ਭਾਈ, ਸਾਰੇ ਇੱਕ ਇੱਕ ਕਿੱਲਾ ਬੀਜ ਦਿਓ। ਨੰਬਰ ਆ ਡਾਕਟਰ ਸਾਹਿਬ ਦਾ ਹੈਗਾ, ਰਜਿਸਟਰ ਇੱਥੇ ਕਰਾ ਦਿਓ। ਰਜਿਸਟ੍ਰੇਸ਼ਨ ਪੂਰੀ ਸ਼ੁਰੂ ਕਰਦੇ ਆ, ਇੱਥੋਂ ਕਰਕੇ ਕਰ ਲਓ ਔਰ ਦੋ ਸਾਲ ਕਰ ਲਓ। ਦੋ ਸਾਲ ਤੋਂ ਪਹਿਲੇ ਸਾਲ ਕਈ ਵਾਰੀ ਥੋੜਾ ਆਪਣੀ ਕਢਾਈ ਆ, ਦੋ ਸਾਲ ਕਰ ਲਓ। ਸੰਧੂ ਸਾਹਿਬ ਕਹਿੰਦੇ ਆ ਖਰਚਾ ਮੈਂ ਤੁਹਾਨੂੰ ਜਿਹਨੂੰ ਨੁਕਸਾਨ ਆਇਆ ਤਾਂ ਕਰੂੰਗਾ। ਹੁਣ ਇਹਦੇ ਉੱਪਰ ਕੀ ਮਿਲੂਗਾ? ਜੇ ਅਸੀਂ ਅਜੇ ਵੀ ਨਹੀਂ ਕਰਦੇ, ਫਿਰ ਤਾਂ ਭਾਈ ਆਪਣੀਆਂ ਜ਼ਮੀਨਾਂ ਦੇ ਅਸੀਂ ਦੁਸ਼ਮਣ ਆ, ਜ਼ਮੀਨਾਂ ਦੇ ਕਿ ਆਪਣੇ ਜਵਾਕਾਂ ਦੇ ਦੁਸ਼ਮਣ ਆ, ਜਿਨ੍ਹਾਂ ਨੂੰ ਆਪਾਂ ਬੰਜਰ ਜ਼ਮੀਨਾਂ ਦੇਣ ਜਾ ਰਹੇ ਹਾਂ, ਜਾਰ ਦੇ ਜਾ ਰਹੇ ਹਾਂ।
ਰਾਤੀ ਮੈਂ ਫੂਲਕਾ ਸਾਹਿਬ ਨਾਲ ਗੱਲ ਕਰਦਾ ਸੀ, ਇਹ ਹੋਰ ਸੈਂਟਰ ਥੋੜ੍ਹੇ ਥੋੜ੍ਹੇ ਦਸ ਪੰਦਰਾਂ ਏਕੜ ਦੇ ਬਣਾਉਣੇ ਚਾਹੁੰਦਾ ਸੀਗਾ। ਅਸੀਂ ਦੋ ਕੁ ਬੰਦੇ ਆਪਣੇ ਮਿੱਤਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਸ਼ਾਹ ਆਪਣੇ ਇੱਥੇ ਮਹਿਤਪੁਰ ਲੈ ਲਓ, ਇੱਧਰ ਬਿਰਕ, ਕਈ ਤਿੰਨ ਚਾਰ ਮਿਲ ਗਿਆ ਜੀ। ਭਈ ਅਸੀਂ ਐਨ ਆਰ ਆਈ ਇੱਥੇ ਦੇ ਭਾਈਆਂ ਦੀ ਹੈਲਪ ਕਰਨੀ ਚਾਹੁੰਦੇ, ਪਰ ਭਾਈ ਜੇ ਖੁਦ ਹੈਲਪ ਆਪਣੀ ਕਰਨੀ ਚਾਹੁਣ ਤਾਂ ਹੋ ਸਕਦੇ ਆ।
ਲੈਣ ਨੂੰ ਹੀ ਤਿਆਰ ਨਹੀਂ। ਹਾਂ ਹਾਂ,
ਇਹ ਤੁਹਾਨੂੰ ਪਤਾ ਨਹੀਂ, ਮੈਂ ਉੱਨੀ ਸੌ ਇਕਾਨਵੇਂ ਚ ਨਿਊਯਾਰਕ ਟਾਈਮਸ ਪੜ੍ਹਿਆ ਸੀ ਕਿ ਪਾਣੀ ਤੁਹਾਡਾ ਮੁੱਕ ਜਾਣਾ, ਇੱਥੇ ਯੂਰੇਨੀਅਮ ਆ ਜਾਣਾ, ਉਹ ਜ਼ਹਿਰ ਆ। ਜੇ ਤਾਂ ਤੁਸੀਂ ਇੱਦਾਂ ਆ ਵੀ ਤੁਸੀਂ ਆਪਣੀ ਬੱਚੇ ਆਪਣੀ ਲਾਈਫ ਗੁੱਡ ਚਾਹੁੰਦੇ ਆ, ਆਪਣੇ ਬੱਚਿਆਂ ਨੂੰ ਜ਼ਹਿਰ ਪਿਲਾਉਣਾ ਚਾਹੁੰਦੇ ਆ, ਪਾਣੀ ਵਰਤੀ ਜਾਓ, ਕੋਈ ਗੱਲ ਨਹੀਂ। ਪਰ ਜੇ ਤੁਸੀਂ ਥੋੜ੍ਹਾ ਜਿਹਾ ਦੂਰ ਦਾ ਸੋਚਦੇ ਆ, ਆਪਣੇ ਪੁੱਤ ਪੋਤਿਆਂ ਦਾ ਸੋਚਦੇ ਆ, ਇਹ ਪ੍ਰਣਾਲੀ ਅਪਣਾਓ। ਜਦ ਭਾਈ ਸਾਹਿਬ ਨੇ ਇਨੀ ਭਾਈ ਸਾਹਿਬ ਨੇ ਮੇਰੇ ਨਾਲ ਗੱਲ ਕੀਤੀ ਤੇ ਇਹਨਾਂ ਦਾ ਨਾਂ ਲਿਆ, ਉਦੋਂ ਹੀ ਮੈਂ ਹਰਬੰਸ ਨੂੰ ਕਿਹਾ, ਇਹ ਕਹਿੰਦਾ ਭਾਜੀ ਜਿੰਨੇ ਵੀ ਖੱਤੇ ਮੇਰੇ ਹੈਗੇ ਆ ਇੱਥੇ ਵੀ ਆ, ਹੋਰ ਵੀ ਆ, ਵੀ ਜਿੰਨੇ ਖੱਤੇ ਲੈਣਾ ਚਾਹਣ ਇਹ ਲੈ ਸਕਦੇ ਆ। ਹੋਰ ਵੀ ਜਿਹਨੂੰ ਦੱਸੀਦਾ ਉਹ ਮੋਰ ਦੈਨ ਹੈਪੀ ਆ, ਪਰ ਇਹ ਬਈ ਇਨੀਸ਼ੀਏਟਿਵ ਤੁਸੀਂ ਲੈਣਾ, ਇਹ ਤੁਹਾਡੀ ਇੱਕ ਹੈਲਪ ਦੇ ਤੌਰ ਤੇ ਆ ਸਕਦੇ ਆ। ਭਾਈ ਸਾਹਿਬ ਹੁਣੀ ਮੇਰੀ ਇਹਨਾਂ ਨਾਲ ਬਹੁਤ ਮਿੱਤਰਤਾ, ਪਰ ਇਹਨਾਂ ਇਹ ਜੋ ਇਸ ਫੀਲਡ ਦੇ ਵਿੱਚ ਆ, ਪਰ ਜੋ ਜੇ ਤਾਂ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਬ੍ਰਾਈਟ ਚਾਹੁੰਦੇ ਆ ਤਾਂ ਇਹ ਅਪਣਾ ਲਓ। ਜੇ ਤੁਹਾਨੂੰ ਲੱਗਦਾ ਹੈਗਾ ਵੀ ਅਸੀਂ ਜਿੱਦਾਂ ਮਰਜ਼ੀ ਐਸ਼ ਕਰੀਏ, ਬੱਚੇ ਭਾਵੇਂ ਮਰਨ ਹੈਗਾ, is up to you guys.
ਵਾਹ ਜੀ ਵਾਹ, ਵਾਹ ਜੀ ਵਾਹ। ਸੰਧੂ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਤੁਸੀਂ ਵੀ ਕੁਛ ਇਹਦੇ ਬਾਰੇ।
ਅਸਲ ਵਿੱਚ
ਕਿਲੋ ਬੀਜ ਇੱਕ ਲਾਇਆ ਸੀਗਾ।
ਹਾਂ ਚਾਚਾ, ਤੁਸੀਂ ਆਓ, ਆਜੋ।
ਤੇ ਮੈਂ ਪੰਜ ਸਾਲ ਤੋਂ ਆਰਗੈਨਿਕ ਖੇਤੀ ਕਰਦਾ, ਦੋ ਖੱਤੇ ਦੀ ਖੇਤੀ ਆ ਮੇਰੀ।
ਹਾਂਜੀ।
ਤੇ ਮੈਂ ਉਹਦੇ ਵਿੱਚੋਂ ਤਿੰਨ ਕੁਇੰਟਲ ਬੀ- ਨਿਕਲਿਆ ਸੀਗਾ ਤੇ ਮੈਂ ਸੋਨਾ ਮੋਤੀ ਕਣਕ ਸੀਗੀ, ਮੈਂ ਪੰਦਰਾਂ ਹਜ਼ਾਰ ਨੂੰ ਕੁਇੰਟਲ ਵੇਚੀ ਉਹ।
ਅੱਛਾ, ਵਾਹ।
ਬੰਸੀ ਗੋਲਡੀ ਵੀ ਲਾਈ, ਉਹ ਸੱਤ ਹਜ਼ਾਰ ਨੂੰ ਵੇਚੀ ਇੱਕ ਕੁਇੰਟਲ।
ਹੂੰ।
ਤੇ ਕੋਈ ਸਪਰੇਅ ਨਹੀਂ, ਕੋਈ ਉਹ ਖਾਦ ਨਹੀਂ, ਕੋਈ ਕੁਛ।
ਤੁਹਾਡਾ ਖੇਤ ਕਿੱਥੇ ਆ? ਆ ਸਾਹਮਣੇ ਵਾਲਾ ਜੀ।
ਡੇਢ ਕਿਲੋਮੀਟਰ ਆ।
ਇੱਥੋਂ ਇੱਥੇ ਉੱਥੇ
ਇੱਥੇ ਗੁਰਦੁਆਰੇ ਨਾਲ। ਪੰਦਰਾਂ ਹਜ਼ਾਰ ਨੂੰ ਕੁਇੰਟਲ।
ਹਾਂਜੀ, ਉਹ ਸੋਨਾ ਮੋਤੀ ਕਣਕ ਆ ਜੀ ਜਿਹੜੀ ਤਾਕਤਵਰ ਹੈ।
ਜੇ ਜੇ ਇਦਾਂ ਦਾ ਹੋਵੇ ਤਾਂ ਬਿਨਾਂ ਬਿਨਾਂ ਬਿਨਾਂ
ਆ ਦੇਖ ਲਓ ਨਾ ਭਾਈ, ਆ ਆ ਸਾਹਮਣੇ ਆ।
ਜੇ ਕੋਈ ਇਦਾਂ ਦਾ ਪੰਦਰਾਂ ਹਜ਼ਾਰ ਆਪਾਂ ਨੂੰ ਚਾਰ ਵੀ ਨਿਕਲ ਗਈ।
ਨਹੀਂ ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਇਹਨਾਂ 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 ਕੋਲੇ ਮਾਰਕੀਟ ਹੈਗੀ ਆ, ਇਹਨਾਂ ਨੂੰ ਅੱਗੇ ਪੁੱਛ ਲਓ ਕਿੱਥੇ ਵੇਚੀ ਆ, ਉੱਥੇ ਜਾ ਕੇ ਵੇਚ ਲਓ। ਨਹੀਂ ਤਾਂ ਜਿਹੜਾ ਅਵਤਾਰ ਸਿੰਘ ਦਾ ਸਿਸਟਮ ਆ, ਇਹਦੇ ਵਿੱਚ ਤਾਂ ਤੁਸੀਂ ਮੰਡੀ 'ਚ ਸੁੱਟੋ, ਕੋਈ ਝਾੜ ਹੀ ਆਉਂਦਾ ਨਾ, ਨਾਲੇ ਬੱਚਤ ਨਾਲੇ ਬੱਚਤ ਹੋਣੀ ਆ। ਪਹਿਲਾਂ ਖਰਚੇ ਖਰਚੇ ਘੱਟ ਆਉਣੇ, ਉਦੋਂ ਬਾਅਦ ਝਾੜ ਆਉਣਾ ਉਹਨਾਂ, ਮੰਡੀ 'ਚ ਸੁੱਟੋ।
ਜੇ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਿਤੇ ਕਿੱਥੇ ਵੇਚਾਂਗੇ, ਉਹ ਭਾਈ ਸਾਹਿਬ ਹੁਣਾਂ ਨਾਲ ਫੋਨ ਕਰ ਇਹਨਾਂ ਦਾ ਫੋਨ ਤਾਂ ਤੁਹਾਡੇ ਸਾਰਿਆਂ ਕੋਲ ਹੈਗਾ ਆ।
ਫਿਰ ਇਹਨਾਂ ਨਾਲ ਸੰਪਰਕ ਕਰੋ ਸਾਰੇ।
ਪੰਜਾਬ 'ਚ ਕਣਕ ਤਾਂ ਬਾਹਰੋਂ ਆ ਰਹੀ ਸਾਰੇ ਪਾਸਿਓਂ, ਔਰ ਉਹ ਕਹਿੰਦੇ ਆਰਗੈਨਿਕ ਖਾਣੀ ਅਸੀਂ ਬਾਹਰੋਂ ਆ ਰਹੀ ਆ।
ਸੋ ਇਹ ਜਿਹੜੀ ਆਰਗੈਨਿਕ ਆ, ਅੱਜ ਕੱਲ ਫਿਊਚਰ ਆਰਗੈਨਿਕ ਦਾ ਆ। ਇਹ ਨਹੀਂ, ਸਾਡੇ ਉੱਥੇ ਬਦਾਮਾਂ ਦੇ ਵਿੱਚ ਜਿਹੜੇ ਆਰਗੈਨਿਕ ਕਰਦੇ ਆ, ਉਹਨਾਂ ਦੀ ਕੀਮਤ ਕਈ ਗੁਣਾ ਜ਼ਿਆਦਾ ਆ। ਉਹ ਵੀ ਸ- ਉੱਥੇ ਪ੍ਰੂਵਨ ਹੋ ਚੁੱਕਾ ਵੀ ਸਪਰੇ, ਖਾਦ ਜੇ ਤੁਸੀਂ ਨਹੀਂ ਯੂਜ਼ ਕਰਦੇ, ਇੱਕ ਤਾਂ ਤੁਹਾਡੀ ਧਰਤੀ ਵਧੀਆ, ਨਿਊਟ੍ਰੀਸ਼ਨਿਸਟ ਉਹਦੀ ਵੈਲਿਊ ਵੱਧਦੀ ਆ। ਦੂਸਰੀ ਗੱਲ ਹੈਗਾ, ਉਹ ਜਿਹੜਾ ਉਹ ਬਦਾਮ ਆ ਜਾਂ ਉਹ ਵਾਲਨਟ ਵੀ ਹੈ ਨਾ, ਉਹਨਾਂ ਦੀ ਕੀਮਤ ਦੂਜਿਆਂ ਨਾਲੋਂ ਕਈ ਗੁਣਾ ਜ਼ਿਆਦਾ ਮਿਲਦੀ ਹੈ।
ਹਾਂਜੀ,
ਇਹ ਵਰਲਡ 'ਚ ਸ਼ੁਰੂ ਹੋ ਚੁੱਕਾ ਆ, ਇੱਥੇ I don't know, ਪਰ ਅਸੀਂ ਇੱਕ ਜ਼ਰੀਆ ਬਣ ਸਕਦੇ ਹਾਂ। ਭਾਈ ਸਾਹਿਬ, ਇਹ ਮੈਂ ਵੀ ਇਸ ਭਾਈ ਸਾਹਿਬ ਦਾ ਪਾਰਟ ਹੈਗਾ ਆ, ਹਰਵੰਸ ਹੈਗੇ ਆ।
ਆ ਸਾਡੇ ਢੀਂਡਸਾ ਸਾਹਿਬ ਲੱਗੇ ਨੇ।
ਸੋ ਇਹ ਭਾਈ ਇਹਨਾਂ ਨੇ, ਢੀਂਡਸਾ ਸਾਹਿਬ ਉਹਨਾਂ ਨੇ ਫੁੱਲਾਂ ਦਾ ਹੈਗਾ।
ਹਾਂ।
ਇੱਥੇ ਅੱਜ ਅੱਜ ਦੀ ਲੋੜ ਹੈਗੀ ਆ, ਜਿਹੜੀਆਂ ਟ੍ਰੈਡੀਸ਼ਨਲ ਜਿਹੜੀਆਂ ਤੁਹਾਡੀਆਂ ਫਸਲਾਂ, ਉਹਦੇ ਨਾਲੋਂ ਤੁਸੀਂ ਫੁੱਲਾਂ ਦੀ ਖੇਤੀ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਆ। ਹੋਰ ਵੀ ਇਦਾਂ ਦੀਆਂ ਬਹੁਤ ਸਾਰੀਆਂ ਆ, ਜਿਹਦੇ ਵਿੱਚੋਂ ਥੋੜੇ ਥਾਂ ਦੇ ਵਿੱਚੋਂ ਤੁਸੀਂ ਜ਼ਿਆਦਾ ਮੁਨਾਫਾ ਲੈ ਸਕਦੇ ਆ, ਪਰ ਇਹ ਤੁਹਾਡੇ ਦੇ ਉੱਤੇ ਡਿਪੈਂਡ ਕਰਦਾ। ਜੇ ਤੁਹਾਨੂੰ ਕਿਸੇ ਹੈਲਪ ਦੀ ਲੋੜ ਆ ਤਾਂ ਹੈਲਪ ਢੀਂਡਸਾ ਸਾਹਿਬ, ਭਾਈ ਸਾਹਿਬ ਇਹ ਬੈਠੇ ਹੈਗੇ ਆ। ਪਰ ਭਾਈ ਸਾਹਿਬ, ਇਹ ਲੋੜ ਆ ਤੁਹਾਡੇ ਤੁਹਾਡੇ ਬੱਚਿਆਂ ਦੇ ਫਿਊਚਰ, ਤੁਹਾਡੀ ਤਾਂ ਪਤਾ ਨਹੀਂ ਸ਼ਾਇਦ ਵਧੀਆ ਰਵੇ। ਜੇ ਇੱਥੇ ਯੂਰੇਨੀਅਮ ਪਾਣੀ ਪਾਣੀ ਦੀ ਤਹਿ ਇੰਨੀ ਥੱਲੇ ਚਲੇ ਗਈ ਕਿ ਯੂਰੇਨੀਅਮ ਆ ਜਾਣਾ। ਯੂਰੇਨੀਅਮ ਜ਼ਹਿਰ ਆ। ਜੇ ਤਾਂ ਜ਼ਹਿਰ ਨਿਆਣੇ ਆਪਣੇ ਪੋਤੇ ਪੋਤੀਆਂ ਪੋਤੇ ਪੜੋਤਿਆਂ ਨੂੰ ਨੂੰ ਦੇਣਾ ਚਾਹੁੰਦੇ ਆ, ਇਹੀ ਕਰੀ ਚੱਲੋ। ਜੇ ਨਹੀਂ ਤਾਂ ਇਹ ਸਿਸਟਮ ਬਦਲਣ ਦੀ ਲੋੜ ਆ। ਔਰ ਇੱਥੇ ਇਹ ਚੰਗੇ ਬੰਦਿਆਂ ਦਾ ਤੁਹਾਨੂੰ ਸਾਥ ਹੈਗਾ ਆ। ਉਹਦੇ ਵਿੱਚ ਫੋਰਨਰ ਜਿਹੜੇ ਹੈਗੇ, ਐਨ ਆਰ ਆਈ ਵੀਰ ਆ, ਉਹ ਵੀ ਬਹੁਤ ਵੱਡੇ ਪੱਧਰ ਤੇ ਤੁਹਾਡੀ ਮਦਦ ਕਰਨ ਲਈ ਤਿਆਰ ਹੈਗੇ ਆ।
ਜਿਵੇਂ ਤੁਸੀਂ ਜਿਵੇਂ ਤੁਸੀਂ ਦੇਖਿਆ ਕਿ ਅੱਜ ਆਰਗੈਨਿਕ ਖੇਤੀ ਦੇ ਆਪਾਂ ਫਾਰਮ ਦੇ ਵਿੱਚ ਵੀ ਖੜੇ ਆ ਤੇ ਇੱਥੇ ਅਵਤਾਰ ਸਿੰਘ ਹੁਣੀ ਤੇ ਪਹਿਲਾਂ Phoolka ਸਾਹਿਬ ਨੇ ਦੱਸਿਆ ਕਿ ਕਿਵੇਂ ਕਿਵੇਂ ਆਪਾਂ ਇਹਨਾਂ ਨੂੰ ਅਪਣਾਉਣਾ ਆ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਇਸ ਕਰਕੇ ਜਿਹੜੇ ਜੇ ਆਪਾਂ ਅਗਲੀਆਂ ਨਸਲਾਂ ਨੂੰ ਬਚਾਉਣਾ ਆ ਤੇ ਸਾਨੂੰ ਫਸਲਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਫਸਲਾਂ ਦੀ ਵਿਭਿੰਨਤਾ ਤੇ ਫਸਲਾਂ ਦਾ ਜਿਹੜਾ ਨਵੀਨੀਕਰਨ ਸਾਨੂੰ ਲੈ ਕੇ ਆਉਣਾ ਪਊਗਾ ਤੇ ਇਹਨਾਂ ਨੂੰ ਸਾਨੂੰ ਜਿਹੜੀਆਂ ਪੈਸਟੀਸਾਈਡ ਦਵਾਈਆਂ ਤੋਂ ਪਰੇ ਹਟਣਾ ਪਊਗਾ ਜੇ ਅਸੀਂ ਨਸਲਾਂ ਬਚਾਉਣੀਆਂ। ਤੇ ਆਪਾਂ ਜਿਹੜੇ ਖਾਸ ਜਿਨ੍ਹਾਂ ਦੇ ਫਾਰਮ ਦੇ ਵਿੱਚ ਆਪਾਂ ਖੜੇ ਹਾਂ ਅਵਤਾਰ ਸਿੰਘ, ਉਹਨਾਂ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਕਿਸਾਨਾਂ ਨੇ ਜੇ ਮੰਨ ਲਓ ਛੋਟੇ ਕਿਸਾਨ ਜਾਂ ਕੋਈ ਵੀ ਇਲਾਕੇ ਦਾ ਕਿਸਾਨ ਆ, ਉਹਨਾਂ ਨੇ ਤੁਹਾਡੇ ਕੋਲ ਆਉਣਾ, ਤੁਹਾਡੇ ਕੋਲ ਅਗਰ ਬੀਜ ਲੈਣਾ ਚਾਹੁੰਦੇ ਕਿਸੇ ਵੀ ਫਸਲ ਦਾ ਜਾਂ ਕੋਈ ਪਨੀਰੀ ਲੈਣਾ ਚਾਹੁੰਦੇ ਆ, ਉਹ ਵੀ ਤੁਸੀਂ ਉਹਨਾਂ ਨੂੰ ਉਪਲਬਧ ਕਰਵਾ ਸਕਦੇ ਆ ਜਾਂ ਉਹਨਾਂ ਨੂੰ ਹੋਰ ਕੋਈ ਥਾਂ ਦੱਸ ਸਕਦੇ ਜਿੱਥੋਂ ਉਹ ਲੈ ਸਕਦੇ? ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਜਦੋਂ ਆਪਾਂ ਕੋਈ ਵੀ ਫਸਲ ਬੀਜਣੀ ਸ਼ੁਰੂ ਕਰਨੀ ਆ ਤੇ ਉਹਦੇ ਬੀਜ ਤੋਂ ਗੱਲ ਸ਼ੁਰੂ ਹੁੰਦੀ ਆ ਕਿ ਉਹ ਬੀਜ ਕਿਸਾਨ ਲੈ ਕੇ ਕਿੱਥੋਂ ਆਵੇ, ਤੇ ਇਹਦੇ ਬਾਰੇ ਤੁਸੀਂ ਥੋੜ੍ਹਾ ਜਾਣਕਾਰੀ ਦਿਓ।
ਅ, ਪਹਿਲਾਂ ਤਾਂ ਮੈਂ ਇਹੀ ਗੱਲ ਕਰਨੀ ਚਾਹੂੰਗਾ ਵੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਫਸਲਾਂ ਤੇ ਨਸਲਾਂ ਦੀ, ਜਿਸ ਖਿੱਤੇ ਦੀ ਫਸਲ ਕੁਸ਼ੀ ਹੋ ਜਾਵੇ, ਹੁਣ ਸਾਡੇ ਪੰਜਾਬ ਦੀ ਅਸਲ ਫਸਲ ਕੁਸ਼ੀ ਹੋ ਚੁੱਕੀ ਹੈ, ਕਿਉਂਕਿ ਉਹ ਫਸਲ ਆਈ ਹੈ ਜਿਹੜੀ ਇਸ ਖਿੱਤੇ ਦੀ ਫਸਲ ਦੀ ਹੈਗੀ ਝੋਨਾ। ਜਿਸ ਖਿੱਤੇ ਦੀ ਫਸਲ ਕੁਸ਼ੀ ਹੋ ਜਾਵੇ, ਉਸ ਖਿੱਤੇ ਦੀ ਨਸਲ ਕੁਸ਼ੀ ਨੂੰ ਕੋਈ ਰੋਕ ਹੀ ਨਹੀਂ ਸਕਦਾ। ਤੇ ਉਹੀ ਹੁਣ ਕਾਰਨ ਆ ਜਿਹੜਾ ਆਪਾਂ ਜਿਹੜਾ ਪ੍ਰਵਾਸ ਕਿੰਨਾ ਹੋ ਰਿਹਾ, ਉਹਦੀ ਡਿਪੋਰਟੇਸ਼ਨ ਆ ਗਈ ਹੁਣ, ਹੈ ਨਾ। ਤੇ ਡਿਪੋਰਟੇਸ਼ਨ ਨੂੰ ਰੋਕਣ ਵਾਸਤੇ ਕੀ ਕਰਨਾ ਪਊਗਾ? ਆਪਾਂ ਨੂੰ ਉਹ ਫਸਲਾਂ ਬੀਜਣੀਆਂ ਪੈਣਗੀਆਂ ਜਿਹੜੀਆਂ ਇਸ ਖਿੱਤੇ ਦੇ ਅਸਲੀ ਧੀਆਂ ਪੁੱਤਰ ਨੇ। ਤੇ ਉਹਦੇ ਲਈ ਜਿਹੜਾ ਤੁਸੀਂ ਗੱਲ ਕੀਤੀ ਸੀਗੀ ਵੀ ਇਹਦੇ ਵਿੱਚ ਖਰਚਾ ਕਿੰਨਾ ਆਉਂਦਾ, ਖਰਚਾ ਇਹਦੇ ਵਿੱਚ ਉਲਟ ਹੈ ਤੋਂ ਉਹ ਜ਼ਿਆਦਾ ਹੋਊਗਾ, ਇਹ 'ਚ ਘੱਟ ਹੈ। ਉਹ ਆਪਾਂ ਸਾਰਾ ਉੱਥੇ ਜਾ ਕੇ ਦਿਖਾਉਂਦੇ ਹਾਂ। ਅੱਗੇ ਅੱਗੇ ਸਾਰਾ ਫਸਲਾਂ ਲੱਗੀਆਂ, ਕਣਕ ਵੀ ਲੱਗੀ ਆ, ਮਸਰ ਵੀ ਲੱਗੇ ਆ, ਏ ਬੀ ਸੀ ਹਰ ਫਸਲ ਲੱਗੀ ਹੈ। ਤੇ ਅ, ਜਿਹੜਾ ਆਪਾਂ ਖਰਚੇ ਕਿੱਦਾਂ ਘਟਾਉਣੇ ਆ ਤੇ ਆਪਣਾ ਜਿਹੜਾ ਭੋਜਨ ਉਹਨੂੰ ਜ਼ਹਿਰ ਮੁਕਤ ਕਿੱਦਾਂ ਕਰਨਾ, ਜਿਹੜੇ ਸਾਡੇ ਕੁਦਰਤੀ ਸਾਧਨ ਆ ਉਹਨਾਂ ਨੂੰ ਆਪਾਂ ਕਿੱਦਾਂ ਬਚਾਉਣਾ। ਇਸ ਵੇਲੇ ਜਿਹੜਾ burning issue of the world ਹੈਗਾ ਸੰਸਾਰ ਦੇ ਵਿੱਚ ਕੀ ਆ, ਜਿਹੜੇ ਕ੍ਰਿਟੀਕਲ ਨੈਚੁਰਲ ਰਿਸੋਰਸਸ ਹੈਗੇ ਆ, ਜਿੱਦਾਂ ਪਾਣੀ, ਐਨਰਜੀ ਤੇ ਨਾਲੇ ਉਹਦੇ ਲੈਂਡ, ਇਹਦਾ ਮਿਨੀਮਮ ਯੂਜ਼ ਹੋਣਾ ਚਾਹੀਦਾ। ਤੋ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਮਿਨੀਮਮ ਯੂਜ਼ ਹੈ। ਤੇ ਭਾਈ ਸਾਹਿਬ ਨੇ ਗੱਲ ਕੀਤੀ ਸੀਗੀ ਇਹਨਾਂ ਨੇ ਵੀ ਇੰਨਾ ਦੂਰ ਕਿਉਂ ਬੀਜਿਆ, ਇਹ ਹੈਗਾ ਮਿਨੀਮਮ ਯੂਜ਼ ਆਫ ਲੈਂਡ। ਇਹਦੇ ਵਿੱਚ ਕੀ ਹੈਗਾ? ਆਕਾਸ਼। ਆਕਾਸ਼ ਕਿੰਨਾ ਦੇਣਾ ਆਪਾਂ ਨੂੰ? ਆਪਾਂ ਆਕਾਸ਼, ਕਿਉਂਕਿ ਜਿਹੜੇ ਜੀਵਨ ਦੇ ਪੰਜ ਤੱਤ ਆ ਉਹਨਾਂ ਦਾ ਇਹ ਖੇਡ ਆ ਸਾਰਾ ਜਿਹੜਾ ਜੀਵਨ ਆ, ਚਾਹੇ ਉਹ ਬਨਸਪਤੀ ਜਗਤ ਆ, ਚਾਹੇ ਉਹ ਪਸ਼ੂ ਜਗਤ ਆ, ਚਾਹੇ ਸੂਖਮ ਪ੍ਰਾਣੀ ਜਗਤ ਆ। ਇਹਦੇ ਵਿੱਚ ਜਿਹੜਾ ਆਕਾਸ਼ ਆ ਉਹ ਬਹੁਤ ਜ਼ਿਆਦਾ ਅਹਿਮ ਆ। ਤੇ ਜਿਹੜੇ ਹੈਗੀ ਜਿੱਦਾਂ ਕ੍ਰਿਸਚੀਅਨਿਟੀ ਤੇ ਜਿਹੜੀ ਹੈਗੀ ਆ ਅਮ, ਇਸਲਾਮ ਮਤ, ਉਹ ਜਿਹੜਾ ਜੀਵਨ ਆ ਉਹਨੂੰ ਚਾਰ ਤੱਤਾਂ ਦਾ ਮੰਨਦਾ, ਆਪਾਂ ਜਿਹੜੇ ਹੈਗੇ ਪੰਜ ਤੱਤਾਂ ਦਾ ਮੰਨਦੇ। ਜਿਹੜਾ ਹੈਗਾ ਆਕਾਸ਼ ਤੱਤ ਨੂੰ ਨਹੀਂ ਮੰਨਦੇ ਹੈਗੇ, ਪਰ ਆਪਾਂ ਆਕਾਸ਼ ਤੱਤ ਸਿੱਧ ਕਰ ਸਕਦੇ ਹਾਂ, ਇਹ ਬਹੁਤ ਜ਼ਿਆਦਾ ਅਹਿਮ ਆ। ਤੇ ਜਿਹੜੇ ਹੈਗੇ ਜੀਵਨ ਦੇ ਨਾ ਅਹ, ਪੰਜ ਦੀ ਬਜਾਏ ਇੱਕ ਮੈਂ ਛੇਵਾਂ ਤੱਤ ਵੀ ਕਹੂੰਗਾ, ਉਹ ਹੈਗਾ ਕਾਲ, ਸਮਾਂ।
ਉਹ ਵੀ ਇੱਕ ਤੱਤ ਹੈ ਕਿਸਮ ਦਾ। ਤੇ ਇਹਦੇ ਵਿੱਚ ਜਿਹੜੇ ਛੇਆਂ ਵਿੱਚੋਂ ਤਿੰਨਾਂ ਨੂੰ ਮੈਨੇਜ ਕਰਨ ਦੀ ਜ਼ਰੂਰਤ ਹੈ, ਤਿੰਨਾਂ ਬਾਰੇ ਕੋਈ ਬੋਦਰ ਕਰਨ ਦੀ ਲੋੜ ਨਹੀਂ ਹੈਗੀ। ਉਹ ਕਿਹੜੇ ਕਿਹੜੇ ਇਹਨਾਂ ਬਾਰੇ ਬੋਦਰ ਨਹੀਂ ਕਰਨਾ। ਇੱਕ ਤਾਂ ਹੈਗਾ ਐਨਰਜੀ ਜਿਹੜੀ ਸੂਰਜ ਤੋਂ ਆਉਂਦੀ ਹੈ, ਦੂਜੀ ਹੈਗੀ ਹਵਾ, ਤੀਜੇ ਨੰਬਰ ਤੇ ਹੈਗੀ ਲੈਂਡ। ਇਹਨਾਂ ਦੇ ਬਾਰੇ ਕਿਸਾਨ ਨੂੰ ਕੋਈ ਬੋਦਰ ਕਰਨ ਦੀ ਲੋੜ ਨਹੀਂ ਹੈਗੀ। ਜਿਹੜੇ ਤਿੰਨ ਹੈ ਬਾਕੀ ਦੇ, ਜਿੱਦਾਂ ਹੈਗਾ ਅਮ, ਪਾਣੀ, ਉਹ ਤੋਂ ਅੱਗੇ ਆ ਗਿਆ ਸਪੇਸ ਆਕਾਸ਼, ਤੇ ਜਿਹੜਾ ਕਾਲ ਆ, ਇਹਨੂੰ ਮੈਨੇਜ ਕਰਨ ਦੀ ਜ਼ਰੂਰਤ ਹੈ। ਜਦੋਂ ਇਹ ਮੈਨੇਜਮੈਂਟ ਕਰਨੀ ਆ ਗਈ, ਜਿਹੜੀ ਤੁਹਾਡੀ ਖੇਤੀ ਆ ਉਹ ਵਿਦਆਊਟ ਐਨੀ ਅਨਨੈਚੁਰਲ ਸਪੋਰਟ ਉੱਦਾਂ ਹੀ ਚੱਲੂਗੀ। ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ, ਸਾਰਾ ਕੁਝ ਉੱਦਾਂ ਹੀ ਚੱਲੂਗਾ, ਬੜਾ ਵਧੀਆ ਚੱਲੂਗਾ ਸਾਰਾ ਸਿਸਟਮ। ਇਹਨੂੰ ਸਿਰਫ ਸਮਝਣ ਦੀ ਜ਼ਰੂਰਤ ਹੈ। ਤੇ ਉਹ ਸਾਰੇ ਉੱਥੇ ਡੈਮੋ ਲੱਗੇ ਹੈਗੇ ਆ। ਆਹ ਜਿਹੜਾ ਲਸਣ ਆ, ਇਹ ਵਿਦਆਊਟ ਐਨੀ ਕੋਈ ਬਹਾਈ ਨਹੀਂ ਇਹਦੀ ਹੈਗੀ।
ਭਾਈ ਸਾਹਿਬ, ਬੀ ਕਿੱਥੋਂ ਲੈ ਸਕਦੇ, ਉਹਨਾਂ ਦਾ ਕੁਐਸਚਨ
ਹਾਂ, ਜਿਹੜਾ ਬੀਜ ਆ, ਜਿਹੜਾ ਸਰੋਂ ਦਾ ਬੀਜ ਆ, ਉਹ ਤੁਹਾਨੂੰ ਸਾਡੇ ਵੱਲੋਂ ਫ੍ਰੀ ਮਿਲੂਗਾ, ਜਿਹਨੇ ਵੀ ਕਿਸੇ ਨੇ ਸਰੋਂ ਬੀਜਣੀ ਹੋਵੇ।
ਵਾਹ ਜੀ ਵਾਹ ਵਾਹ ਵਾਹ।
ਜਿਹਨੇ ਵੀ ਕਿਸੇ ਨੇ ਬੀਜਣੀ ਹੋਵੇ। ਉਹ ਬੀਜ ਕਿੰਨਾ ਯੂਜ਼ ਹੁੰਦਾ? ਬੀਜ ਬਹੁਤ ਘੱਟ ਯੂਜ਼ ਹੁੰਦੇ ਆ।
ਨੰਬਰ ਤੇ ਨੇ ਦੱਸ ਦਿੱਤਾ ਜੀ, ਇਹਨਾਂ ਨੇ ਆਪਣਾ ਵੀ ਦੱਸਤਾ, ਕਿਰਪਾਲ ਦਾ ਵੀ ਤੇ ਸੁਖਜੀਤ ਦਾ ਵੀ ਦੱਸਤਾ। ਹਾਂਜੀ ਹਾਂਜੀ।
ਅੱਜ ਤੋਂ ਤੁਹਾਡੀ ਗੱਲਾਂ ਸੁਣ ਕੇ ਮੈਨੂੰ ਲੱਗਾ ਬਹੁਤ ਵਧੀਆ ਗੱਲ। ਮੈਂ ਅੱਜ ਤੋਂ ਆਪਣੇ ਜ਼ਮੀਨ ਹੈ ਜੀ, ਸੱਤ ਏਕੜ ਜ਼ਮੀਨ ਆ।
ਅੱਗੇ ਨੂੰ ਆ ਜਾਓ। ਅੱਗੇ ਨੂੰ ਆ ਜਾਓ। ਹਾਂ।
ਕਣਕ ਵੱਢ ਕੇ ਮੈਂ ਆਪ ਤੁਹਾਡੇ ਨਾਲ ਜੁੜ ਕੇ ਸਾਰਾ ਫੋਨ ਨੰਬਰ ਲੈ ਕੇ ਅੱਜ ਤੋਂ ਸ- ਉਹ ਸੱਤ ਦੇ ਸੱਤ ਏਕੜ ਹੀ ਆਰਗੈਨਿਕ ਕਰ ਦੂੰਗਾ ਜੀ।
ਵਧੀਆ ਗੱਲ।
ਵਾਹ ਜੀ ਵਾਹ ਵਾਹ ਵਾਹ।
ਬਾਕੀ ਆਪਾਂ ਉੱਥੇ ਚੱਲਦੇ ਆ,
ਉੱਥੇ ਚੱਲ ਕੇ ਦੇਖੋ ਸਾਰਾ।
ਇੱਕ ਮੈਨੂੰ ਲੱਗਦਾ ਕਿ ਇੱਕ ਮਿੰਟ, ਗੱਲ ਜਿਹੜੀ ਕਲੀਅਰ ਨਹੀਂ ਹੋਈ ਆਪਣੀ, ਕਿਉਂਕਿ ਤੁਸੀਂ ਸਰੋਂ ਦੇ ਬੀਜ ਦੀ ਤਾਂ ਗੱਲ ਕਰਤੀ ਵੀ ਉਹ ਤੁਹਾਡੇ ਕੋਲ ਬਾਕੀ, ਕਿਉਂਕਿ ਇੱਥੇ
ਬਾਕੀ ਬੀਜਾਂ
ਬਾਕੀ ਦੇ ਬੀਜ ਬਾਕੀ ਦੇ ਬੀਜ ਜਿੱਦਾਂ ਸ਼ੂਗਰ ਕੇਨ ਦਾ ਬੀਜ ਆ, ਇਹ ਪਤਾ ਕਿੰਨਾ ਜੀ, ਜਦੋਂ ਇਸ ਟੈਕਨੀਕ ਤੇ ਆਪਾਂ ਨੇ ਇਹਨੂੰ ਕਹਿੰਦੇ ਹੈਗੇ ਨੈਚੁਰਲਾਈਜੇਸ਼ਨ, ਨੈਚੁਰਲ ਫਾਰਮਿੰਗ ਨਹੀਂ ਹੈਗੀ ਇਹ, ਇਹ ਨੈਚੁਰਲਾਈਜੇਸ਼ਨ ਆਫ ਫਾਰਮਿੰਗ ਹੈ।
ਹਾਂ, ਓਕੇ।
ਕਿਉਂ ਮੈਂ ਕਲ- ਗੱਲ ਕਲੀਅਰ ਕਰ ਦਵਾਂ, ਇੱਕ ਤਾਂ ਹੈਗੀ ਆ ਨੈਚੁਰਲ ਫਾਰਮਿੰਗ, ਦੂਜੀ ਹੈਗੀ ਆ ਕੈਮੀਕਲ ਫਾਰਮਿੰਗ। ਜਿਹੜੀ ਕੈਮੀਕਲ ਫਾਰਮਿੰਗ ਆ, ਉਹਦੇ ਵਿੱਚ ਆਪਾਂ ਕੈਮੀਕਲ ਨੂੰ ਬਾਹਰ ਕੱਢ ਦਈਏ, ਸਾਡੀ ਫਾਰਮਿੰਗ ਕੋਈ ਫਰਕ ਨਹੀਂ ਪਊਗਾ। ਜੇ ਆਪਾਂ ਐਗਜ਼ਾਮਪਲ ਲੈਣੀ, ਸਪਸ਼ਟ ਐਗਜ਼ਾਮਪਲ ਹੈਗੀ ਆ ਜੰਗਲ। ਜੰਗਲ ਦੇ ਵਿੱਚ ਕੋਈ ਖਾਦ ਨਹੀਂ ਪਾਉਂਦਾ ਜਾ ਕੇ, ਆਪਣੇ ਆਪ ਵਧੀਆ ਹੁਣ ਚੱਲਦਾ ਹੈ ਨਾ। ਦੂਜੇ ਪਾਸੇ ਜੇ ਨੈਚੁਰਲ ਫਾਰਮਿੰਗ ਵਿੱਚੋਂ ਨੇਚਰ ਨੂੰ ਬਾਹਰ ਕੱਢੀਏ, ਫੇਰ ਕੀ ਹੋਊਗਾ ਸਾਰਾ? ਮੈਂ ਇਦਾਂ ਕਿਉਂ ਕਿਹਾ ਵੀ ਜਿਹੜੀ ਅਹ, ਜਿਹੜੀ ਨਾ ਫਾਰਮਿੰਗ ਆ, ਉਹ ਬਾਈ ਇਟਸੈਲਫ ਸੈਲਫ ਐਕਸਪਲੇਨੇਟਰੀ, ਉਹ ਵੀ ਹੈ ਹੀ ਕੁਦਰਤੀ, ਉਹਨੂੰ ਨੈਚੁਰਲ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਇੱਕ ਫਾਰਮਿੰਗ, ਦੂਜੀ ਕੈਮੀਕਲ ਫਾਰਮਿੰਗ। ਇੱਦਾਂ ਖੇਤੀ, ਦੂਜੀ ਕੁਦਰਤੀ ਖੇਤੀ ਹੈ ਨਾ। ਇੱਕ ਖੇਤੀ, ਦੂਜੀ ਰਸਾਇਣਿਕ ਖੇਤੀ। ਖੇਤੀ ਦਾ ਕੁਦਰਤੀ ਕਰਨ ਕਰਨ ਦੀ ਲੋੜ ਹੈ। ਕੁਦਰਤੀ ਕਰਨ ਤੋਂ ਕੀ ਭਾਵ ਆ? ਜਿੱਦਾਂ ਵੀ ਨੇਚਰ ਕਰਦੀ ਹੈਗੀ ਨਾ, ਅਮ, ਅਹ, ਜਿੱਦਾਂ ਅਹ, ਆਪਾਂ ਨੇਚਰ ਨੂੰ ਦੇਖਦੇ ਆ। ਇੱਕ ਐਗਜ਼ਾਮਪਲ ਮੈਂ ਛੋਟੀ ਜਿਹੀ ਦੇਣੀ ਚਾਹੁੰਦਾ ਵੀ ਉਹਦੇ ਵਿੱਚ ਕੀ ਹੈਗਾ ਵੀ ਡਿਸਪਰਸਲ ਆਫ ਸੀਡ ਤਾਂ ਹੈ, ਬੀਜ ਤਾਂ ਅੱਗੇ ਪਿੱਛੇ ਜਾਂਦੇ ਨੇਚਰ ਵਿੱਚ, ਕਦੇ ਵੀ ਪੌਦ ਪੱਟ ਕੇ ਅੱਗੇ ਪਿੱਛੇ ਨਹੀਂ ਜਾਂਦੀ। ਆਪਾਂ ਹੀ ਕਰਦੇ ਨਾ, ਜਿਹੜਾ ਪੌਦ ਪੱਟ ਕੇ ਲਾਉਣਾ ਉਹ ਗੈਰ ਕੁਦਰਤੀ ਵਰਤਾਰਾ ਕਿ ਕੋਈ ਵੀ ਵੱਡੇ ਤੋਂ ਵੱਡਾ ਸਾਇੰਸਦਾਨ ਆ, ਐਗਰੀਕਲਚਰ ਸਾਇੰਟਿਸਟ, ਉਹ ਇਸ ਗੱਲ ਨੂੰ ਝੂਠਾ ਸਾਬਤ ਨਹੀਂ ਕਰ ਸਕਦਾ ਵੀ ਜਿਹੜੀ ਬੀਜ ਤੋਂ ਬੀਜੀ ਹੋਈ ਫਸਲ ਆ ਹਮੇਸ਼ਾ ਹੀ ਬੈਟਰ ਹੁੰਦੀ ਆ ਜਿਹੜੀ ਆਪਾਂ ਪਨੀਰੀ ਪੱਟ ਕੇ ਲਾਉਂਦੇ ਆ। ਇੱਦਾਂ ਹੀ ਹੁਣ ਝੋਨੇ ਦੇ ਉੱਤੇ ਇੱਕ ਅਸੀਂ ਟੈਕਨੀਕ ਲੈ ਕੇ ਆਏ ਆ, ਏ ਐਸ ਆਰ ਟੈਕਨੀਕ, ਕੁਛ ਇੱਕ ਕਿਸਾਨਾਂ ਨੇ ਅਪਣਾਈ ਆ, ਉਹਦੇ ਰਿਜ਼ਲਟ ਇੰਨੇ ਕੁ ਬੈਟਰ ਮਿਲ ਰਹੇ ਆ ਵੀ ਉਹ ਸਾਰਿਆਂ ਨੂੰ ਸਮਝਣ ਦੀ ਪਹਿਲਾਂ
ਉਹਦੇ ਚ ਅੱਸੀ ਪਚਾਸੀ ਪਰਸੈਂਟ ਪਾਣੀ ਦੀ ਬਚਤ ਆ ਉਹਦੇ ਚ।
ਅਮਰੀਕਾ ਦੇ ਵਿੱਚ ਝੋਨੇ ਦੀ ਪਨੀਰੀ ਨਹੀਂ ਬੀਜਦੇ, ਉਹ ਜਹਾਜ਼ ਰਾਹੀਂ ਉੱਤੋਂ ਹਾਂ, ਸੀਡਿੰਗ।
ਡਾਇਰੈਕਟ ਸੀਡਿੰਗ ਹੁੰਦੀ ਹੈ। ਮੈਂ ਇਹ ਪੁੱਛਣਾ ਚਾਹੁੰਦਾ ਸੀਗਾ, ਜਿੱਦਾਂ ਆਪਾਂ ਗੰਨਾ ਬੀਜਿਆ ਨਾ, ਅਸੀਂ ਕਈ ਵਾਰੀ ਬੀਜ ਤਿਆਰ ਕਰਦੇ ਇੱਕ ਗੁੱਲੀ ਤੋਂ, ਇੱਕ ਅੱਖ ਤੋਂ, ਹਨਾ। ਕਈ ਇੱਕ ਅੱਖ ਜ਼ਿਮੀਂਦਾਰ ਲਾਉਂਦਾ, ਜਿੱਦਾਂ ਉਹ ਬੂਟੇ ਲਾ ਦਿੰਦੇ ਲਿਫਾਫਿਆਂ 'ਚ, ਉਹ ਤੋਂ ਬੀਜ ਤਿਆਰ ਹੋ ਜਾਂਦਾ। ਵੀ ਕਈ ਵਾਰੀ ਜ਼ਿਆਦੀਆਂ ਅੱਖਾਂ ਨਾਲ ਵੀ ਲਾਉਂਦੇ ਆ। ਵੀ ਤੁਸੀਂ ਕਿਸ ਤਰੀਕੇ ਨਾਲ ਇਹ ਬਿਜਾਈ ਕੀਤੀ ਹੈ?
ਇੱਕ
ਇੱਕ ਅੱਖ ਨਾਲ ਕੀਤੀ ਹੈ ਨਾ?
ਭਾਜੀ, ਫਿਰ ਉਹ ਦੁਬਾਰਾ ਆਨਸਰ ਕਰ ਦਿਓ ਵੀ ਜਿਹੜਾ ਗੰਨਾ ਸੀਗਾ ਜਾਂ ਉਹ ਗੰਨਾ ਕਿੱਥੋਂ ਲੈਣਾ ਉਹਨਾਂ ਨੇ?
ਹਾਂ, ਗੰਨ-
ਤੁਸੀਂ ਕਣਕ ਦਾ ਬਾਕੀ ਜਿਹੜੇ ਦੱਸ ਦਿਓ ਵੀ ਉਹ ਕਿੱਥੋਂ ਮਿ- ਮਿਲਣੇ ਆ।
ਹਾਲੇ ਉਹ ਆਪਣਾ ਕਲੀਅਰ ਨਹੀਂ ਹੋਇਆ।
ਅੱਛਾ।
ਅੱਜ ਆ ਕਿਰਪ- ਕਿਰਪਾਲ ਜੀ ਦੱਸ ਦਿੰਦੇ ਆ।
ਮੈਂ ਕਰ ਦਿੰਦਾ। ਦੇਖੋ, ਜਿਹੜਾ ਜਿਹੜਾ ਤਾਂ ਹੈਗਾ ਸੀਡ ਦੀ, ਜਿਸ ਤਰ੍ਹਾਂ ਵੀ ਤੁਹਾਨੂੰ ਕਿਹੜੇ ਸੀਡ ਦੀ ਲੋੜ ਆ, ਇਹ ਦੇਖਣਾ ਪਏਗਾ। ਜਿੱਦਾਂ ਆਪਾਂ ਕਈ, ਕੋਈ ਯੂਪੀ ਤੋਂ ਆਉਂਦਾ, ਕੋਈ ਹਰਿਆਣੇ ਤੋਂ ਆਉਂਦਾ, ਕੋਈ ਉੱਤਰਾਖੰਡ
ਅੱਛਾ, ਬਲੀਏ ਤੋਂ ਆਇਆ ਜੀ, ਬਲੀਏ ਵਾਲੇ ਆਇਓ ਜੀ, ਕਿੱਥੇ ਆ?
ਉਹਨਾਂ ਲਈ ਹੈ ਨਾ ਆਪਾਂ
ਯੂਪੀ ਬਲੀਏ ਤੋਂ ਆਜੋ ਆਜੋ। ਅੱਛਾ, ਇੱਕ ਮਿੰਟ, ਆਪ ਆਪ ਪਹਿਲਾਂ ਬੁਲਾ ਦਈਏ। ਇਹ ਵੀਡੀਓਜ਼ ਦੇਖ ਦੇਖ ਕੇ ਨਾ ਜੀ, ਇਹ ਵੀਰ ਯੂਪੀ ਬਲੀਆ ਤੋਂ ਉ- ਉੱਥੋਂ ਆਇਆ। ਜਰਾ बताइए जी थोड़ा, आप आपका बाद में बताते हैं, पहले इनका था जी, बताइए अपना।
मेरा नाम ज्ञानचंद शर्मा है, बलिया यूपी से। दरअसल में खेती बचपन से ही हमारे घर में भी हो रही है, मैं भी कर रहा हूँ। चौबीस पच्चीस साल से मैं प्रैक्टिस में हूँ। इस कॉन्सेप्ट को जब मैंने समझा तो मुझे लगा कि मैं बहुत बड़ा
ਹਾਂਜੀ, ਇੱਥੇ ਆ ਜਾਓ, ਆਪਾਂ ਨਾਲ ਹੀ ਗੱਲ ਕਰੀ ਜਾਣੀ ਨਾਲ ਹੀ ਤੇ ਸ਼ਾਰਟ
और कर भी रहा हूँ।
ਤਾਂ ਮੈਂ ਦੇਖਿਆ ਹੀ ਤੁਹਾਡੇ ਇਸ ਫਾਰਮ ਤੇ।
जो अदर प्रैक्टिस का जो हमारा है, तो हम अ, जो यील्ड लेके आ रहे हैं ना, वो फिर खर्चे में कन्वर्ट हो जा रहा है, मेरा बचत नहीं बन रही है। और इसमें हम देखें कि हमारा जो है ना कि दूसरे पे आश्रित नहीं है, हम अपने फार्म से ही जो है आ, कितना बड़ा भी, जैसे जैसे सर का मैंने देखा एक सरसों से जो है वो एक सरसों से आ, कितना ज़्यादा से ज़्यादा यील्ड लेकर के और आ, आगे से हमने सब मिला जुला क्या है, कम खर्चे में ज़्यादा से ज़्यादा एरिया हम कवर करके और अपनी फार्मिंग को बढ़ा सकते हैं। और अ, जाहिर सी बात है, जब खर्चा कम आएगा तो रिस्क है नहीं, तो फिर वो रिस्क जब बढ़ता है, जब लागत हमारी बढ़ जाती है, तो फिर रात को नींद उड़ जाती है फिर हम लोगों की। वो मैं देख रहा हूँ कि खर्चा है ही नहीं तो फिर टेंशन किस बात की है।
बिल्कुल सही। आप आप बताओ जी। हाँ।
ਅਸੀਂ ਧੁਲੇਤੇ ਫਾਰਮ ਤੇ ਨਾ ਟੈਸਟਿੰਗ ਕਰ ਰਹੇ ਹਾਂ ਸੀਡਸ ਦੀ, ਕਿਹੜੇ ਆਪਣੇ ਖਿੱਤੇ ਲਈ ਕਿਹੜਾ ਕਿਸ ਤਰ੍ਹਾਂ ਦਾ ਵਧੀਆ, ਜਾਂ ਮੰਨ ਲਓ ਕਾਲੀਫਲਾਵਰ ਲਾਣੀ, ਕੈਬੇਜ ਲਾਣੀ, ਫੁੱਲ ਗੋਭੀ ਜਾਂ ਬੰਦ ਗੋਭੀ ਜਾਂ ਗਾਜਰਾਂ ਜਾਂ ਕਿਸੇ ਤਰ੍ਹਾਂ ਦੀ ਵੈਜੀਟੇਬਲ ਤੁਸੀਂ ਇਹਦੇ ਵਿੱਚ ਲਾਣੀ ਆ, ਉਹ ਆਪਾਂ ਧੁਲੇਤੇ ਫਾਰਮ ਤੇ ਸਿਲੈਕਟ ਕਰ ਰਹੇ ਹਾਂ। ਉਹਨਾਂ ਵੈਰਾਈਟੀਆਂ ਲਾ ਕੇ, ਜਿੱਦਾਂ ਚਾਲੀ ਪੰਜਾਹ ਵੈਰਾਈਟੀਆਂ ਇੱਕ ਦੀਆਂ ਲਾਤੀਆਂ, ਉਹਦੇ ਵਿੱਚੋਂ ਉਹਦਾ ਕਿੰਨੇ ਟੈਂਪਰੇਚਰ ਤੇ ਕਿੱਦਾਂ ਦਾ ਬਣੇਗਾ, ਉਸ ਹਿਸਾਬ ਨਾਲ ਤੁਹਾਨੂੰ ਜਿਸ ਵੀ ਇਲਾਕੇ 'ਚ ਤੁਸੀਂ ਹੈਗੇ, ਤੁਸੀਂ ਫੋਨ ਕਰਕੇ, ਜਿੱਦਾਂ ਤਿੰਨ ਚਾਰ ਨੰਬਰ ਅਸੀਂ ਅ, ਤੁਹਾਨੂੰ ਦੱਸ ਦਿੱਤੇ ਨੇ ਤੇ ਦੋ ਕੁ ਦਿਨਾਂ ਵਿੱਚ ਦੋ ਤਿੰਨ ਨੰਬਰ ਹੋਰ ਆਪਾਂ ਦੱਸ ਦਵਾਂਗੇ, ਤੇ ਉਹਦੇ ਤੇ ਤੁਸੀਂ ਫੋਨ ਕਰੋਗੇ, ਤੁਹਾਡੇ ਏਰੀਆ 'ਚ ਕਿੱਥੋਂ ਕਿਹੜਾ ਸੀਡ ਮਿਲ ਜਾਏਗਾ, ਉਹ ਅਸੀਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਾਵਾਂਗੇ।
ਤੁਸੀਂ ਇੱਕ ਵਾਰੀ ਫੇਰ ਆਪਣਾ ਫੋਨ ਨੰਬਰ ਦੱਸ ਦਿਓ।
ਹਾਂਜੀ। ਮੇਰਾ ਨੰਬਰ ਹੈ ਜੀ, ਕਿਰਪਾਲ ਸਿੰਘ ਨਾਮ ਹੈ, ਚੁਰਾਨਵੇਂ ਇੱਕ ਸੌ ਬਹੱਤਰ ਛਿਆਹਠ ਇੱਕ ਸੌ ਅਠਾਈ। ਇੱਕ ਸੁਖਜੀਤ ਸਿੰਘ ਦਾ ਜਿਹੜਾ ਨੰਬਰ ਹੈ ਅਠਾਨਵੇਂ ਇੱਕ ਛਪੰਜਾ ਤੇਰਾਂ ਪੰਜ ਉਨੱਤੀ। ਤੁਸੀਂ ਇਹਨਾਂ ਨੂੰ ਕਿਸੇ ਵੀ ਦੇਸ਼ ਦੇ ਕੋਨੇ ਤੋਂ ਫੋਨ ਕਰਕੇ ਉਸ ਏਰੀਏ ਵਿੱਚ ਕਿਹੜਾ ਸੀਡ ਚੱਲ ਸਕਦਾ, ਉਹਦਾ ਪੂਰਾ ਡਾਟਾ ਬਣਾ ਰਹੇ, ਉਹ ਤੁਹਾਨੂੰ ਪ੍ਰੋਵਾਈਡ ਕਰਾ ਦਿੱਤਾ ਜਾਵੇਗਾ। ਤੁਸੀਂ ਜਿਹੜਾ ਆਪਣੇ ਨੇੜੇ ਦਾ ਏਰੀਆ ਆ, ਜਿੱਥੋਂ ਤੁਸੀਂ ਸੀਡ ਲੈਂਦੇ ਆ, ਜਾਂ ਉਹ ਜਿਹੜਾ ਸੀਡ ਦੱਸਿਆ ਜਾਵੇਗਾ, ਉਸ ਢੰਗ ਨਾਲ ਉੱਥੋਂ ਖਰੀਦ ਸਕਦੇ ਹੋ।
ਅੱਛਾ, ਦੂਜੀ ਗੱਲ, ਜੇਕਰ ਤੁਸੀਂ ਪਿੰਡ ਦੇ ਲੋਕ ਇਕੱਠੇ ਹੋ ਕੇ ਸਾਰੇ ਚਾਹਣ ਕਿ ਉੱਥੇ ਆ ਖੇਤੀ ਸਤਸੰਗ ਆ ਜੀ, ਅਸੀਂ ਸੈਮੀਨਾਰ ਨਹੀਂ ਕਹਿੰਦੇ, ਸਤਸੰਗ ਕਹਿੰਦੇ ਆ, ਡਾਕਟਰ ਸਾਹਿਬ ਨੇ ਖੇਤੀ ਸਤਸੰਗ ਨਾਮ ਰੱਖਿਆ ਵਾ, ਕਿ ਤੁਸੀਂ ਆਪਣੇ ਪਿੰਡ ਦੇ ਵਿੱਚ ਖੇਤੀ ਸਤਸੰਗ ਕਰਾਉਣਾ, ਜੇ ਤੁਹਾਡੇ ਪਿੰਡ ਵਾਲੇ ਚਾਹੁੰਦੇ ਆ ਤਾਂ ਇਹ ਆਪਣੇ ਖਰਚੇ ਤੇ ਆਉਂਦੇ ਆ, ਆਪਣੇ ਖਰਚੇ ਤੇ ਫ੍ਰੀ ਆ ਕੇ ਉੱਥੇ ਖੇਤੀ ਸਤਸੰਗ ਕਰਾਉਂਦੇ ਆ। ਇਸ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਵੀ ਕਹਿ ਸਕਦੇ ਹੋ ਕਿ ਅਸੀਂ ਆਪਣੇ ਪਿੰਡ 'ਚ ਖੇਤੀ ਸਤਸੰਗ ਕਰਾਉਣਾ, ਪਰ ਬਲਕਿ ਗੱਲ ਇਹ ਆ ਕਿ ਉੱਥੇ ਪੰਜ ਸੱਤ ਦਸ ਫਾਰਮਰ ਤਿਆਰ ਹੋਣ ਇਹ ਸਿਸਟਮ ਫਾਲੋ ਕਰਨ ਨੂੰ, ਤੇ ਜਾ ਕੇ ਡਾਕਟਰ ਸਾਹਿਬ ਉੱਥੇ ਜਾ ਕੇ ਆਪਣੇ ਖਰਚੇ ਤੇ ਜਾਂਦੇ ਆ, ਜਾ ਕੇ ਉੱਥੇ ਤੁਹਾਨੂੰ ਕੋਲੇ ਖੜ ਖੜ ਕੇ ਦਸ ਦਸ ਕੇ ਤਿਆਰ ਕਰਕੇ ਉਹ ਆਉਂਦੇ ਆ।
ਤੇ ਕੁਝ ਏਰੀਏ 'ਚ ਨਾ ਅਸੀਂ ਜਿਹੜਾ ਮਹਾਰਾਸ਼ਟਰ ਦਾ ਏਰੀਆ, ਸਾਂਗਲੀ ਦਾ ਏਰੀਆ, ਉੱਥੇ ਵੀ ਖੇਤੀ ਸਤਸੰਗ ਮੈਂ ਤੇ ਭਾਜੀ ਜਾ ਕੇ ਕਰਕੇ ਆਏ ਆ ਤੇ ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਫਸਲਾਂ ਤੇ ਕਿਸ ਤਰ੍ਹਾਂ ਉਹ ਕਰ ਰਹੇ ਉਹ ਵੀ ਸਾਰਾ ਦੇਖ ਕੇ ਆਏ ਆ।
ਇੱਕ
ਸੋ ਯੂਪੀ, ਉੱਤਰਾਖੰਡ, ਹਰਿਆਣਾ ਇਹ ਤਾਂ ਜਾਂਦੇ ਰਹੀਦਾ ਕਾਫੀ, ਉੱਥੇ ਖੇਤੀ ਸਤਸੰਗ ਆਪਾਂ ਕਰ ਰਹੇ ਹਾਂ। ਤੋ ਹਰੇਕ ਬੰਦੇ ਦੀ ਜਿਹੜਾ ਵੀ ਇਹ ਟੈਕਨੀਕ ਨੂੰ ਅਪਣਾ ਜਾਂ ਅਪਣਾਉਣਾ ਚਾਹੁੰਦਾ ਜਾਂ ਇਸ ਪਾਸੇ ਨੂੰ ਤੁਰਨਾ ਚਾਹੁੰਦਾ, ਉਹਦੇ ਨਾਲ ਹਰੇਕ ਤਰ੍ਹਾਂ ਦਾ ਰਾਬਤਾ ਹੀ ਰੱਖ ਰਿਹਾ।
ਮੈਂ ਸਿਰਫ ਦੋ ਮਿੰਟ ਹੋਰ ਲਵਾਂਗਾ ਤੁਹਾਡੇ, ਸਿਰਫ ਦੋ ਮਿੰਟ।
ਡਾਕਟਰ ਸਾਹਿਬ, ਇੱਕ ਬੇਨਤੀ ਹੈ ਮੇਰੀ, ਜਿੱਦਾਂ ਇੱਕ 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 ਕੁਐਸਚਨ। ਅੱਛਾ ਚਲੋ।
ਮੈਂ ਇਹਦੇ ਵਿੱਚ ਇਹ ਕਹਿਣਾ ਚਾਹੁੰਦਾ ਸੀ, ਜਦੋਂ ਆਪਾਂ ਗੱਲ ਕੀਤੀ ਫਸਲਾਂ ਦੀ, ਪਰ ਪੰਜਾਬ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਆਪਾਂ ਉਹ ਖੇਤੀ ਨਾਲ ਵੀ ਸੰਬੰਧਿਤ ਲੈ ਸਕਦੇ, ਜਿਹੜੀ ਪਿਛਲੇ ਮੰਨ ਲਓ ਦੋ ਦਹਾਕਿਆਂ ਤੋਂ ਲਾ ਲਓ ਜਾਂ ਤਿੰਨ ਦਹਾਕਿਆਂ ਤੋਂ ਲਾ ਲਓ, ਉਹ ਅਲੋਪ ਹੋ ਗਈ, ਉਹ ਵੀ ਕਿਸਾਨਾਂ ਲਈ ਇੱਕ ਲਾਹੇਵੰਦ ਹੋ ਸਕਦੀ ਹੈ ਜੇ ਆਪਾਂ ਬਾਗਬਾਨੀ ਦੀ ਗੱਲ ਕਰੀਏ,
ਹਾਂ, ਉਹ ਹੀ ਦੱਸਣਗੇ ਤੁਹਾਨੂੰ ਬਾਗਬਾਨੀ।
ਹਨਾ? ਕਿਉਂਕਿ ਬਾਗਬਾਨੀ ਜਿਹੜੀ ਆ ਉਹ ਆਪਾਂ ਅਕਸਰ ਅੱਗੇ ਜਿਹੜੇ ਆ, ਹੁਣ ਤਾਂ ਅਸੀਂ ਘਰ ਦੇ ਘਰੇਲੂ ਖਾਣ ਲਈ ਵੀ ਮੁੱਲ ਰੇਹੜੀਆਂ ਤੋਂ ਖਰੀਦ ਰਹੇ ਹਾਂ, ਤਾਂ ਜ਼ਮੀਨਾਂ ਦੇ ਅਸੀਂ ਮਾਲਕ ਹਾਂ।
ਦੇਖੋ, ਜਿਹੜੀ ਬਾਗਬਾਨੀ ਦੀ ਤੁਸੀਂ ਗੱਲ ਕੀਤੀ ਹੈ ਨਾ, ਉਹ ਬਾਗਬਾਨੀ ਦਾ ਟਰਾਇਲ ਵੀ ਅਸੀਂ ਧੁਲੇਤੇ ਪਿੰਡ 'ਚ ਡੇਢ ਏਕੜ ਵਿੱਚ ਲਗਾ ਰਹੇ ਹਾਂ, ਜਿਹਦੇ ਵਿੱਚ ਚਾਰ ਪੰਜ ਵੈਰਾਈਟੀਆਂ ਅਸੀਂ ਜਿਸ ਤਰ੍ਹਾਂ ਕ੍ਰੌਪਸ ਚਾਰ ਪੰਜ ਉਹ ਲਾ ਰਹੇ ਹਾਂ। ਜਿਸ ਤਰ੍ਹਾਂ ਹੋ ਗਿਆ ਅੰਗੂਰ ਦਾ, ਜਿਹੜਾ ਆਪਣੇ ਏਰੀਏ ਵਿੱਚ ਅੰਗੂਰ ਵਧੀਆ ਹੋ ਜਾਂਦਾ, ਤੇ ਇਹਦੇ ਵਿੱਚ ਕੁਝ ਵੈਰਾਈਟੀਆਂ ਅਮਰੂਦ ਦੀਆਂ ਤੇ ਅਨਾਰ, ਇਹ ਵੈਰਾਈਟੀਆਂ ਜਿਹੜੀਆਂ ਚੱਲ ਸਕਦੀਆਂ ਆਪਾਂ ਉਹ ਲਾ ਰਹੇ ਹਾਂ। ਪੰਜ ਪੰਜ ਛੇ ਛੇ ਵੈਰਾਈਟੀਆਂ ਉਹਨਾਂ ਵਿੱਚੋਂ ਆਪਾਂ ਸਿਲੈਕਟ ਕਰਕੇ ਦੱਸਾਂਗੇ ਵੀ ਕਿਹੜਾ ਫਾਰਮਰ ਕਿਹੜੀ ਵੈਰਾਈਟੀ ਨੂੰ ਚੂਜ਼ ਕਰੇ, ਤਾਂ ਕਿ ਉਹ ਆਪਾਂ ਸਾਰਾ ਜਿਹੜਾ ਐਕਸਪੋਰਟ ਕੁਆਲਿਟੀ ਦੀਆਂ ਵੈਰਾਈਟੀਆਂ ਜਿਹੜੀਆਂ ਉਹ ਲਾਵਾਂਗੇ, ਤਾਂ ਕਿ ਆਪਣਾ ਇੱਥੋਂ ਐਕਸਪੋਰਟ ਜਿਹੜਾ ਚਾਲੂ ਹੋ ਸਕੇ।
Thank you, ਧੰਨਵਾਦ।
ਡਾਕਟਰ ਸਾਹਿਬ, ਉਹੀ ਇੱਕ ਬੇਨਤੀ ਸਾਡੀ, ਮਤਲਬ ਜਿਸ ਤਰ੍ਹਾਂ ਤੁਸੀਂ ਗਾਜਰ ਦੀ ਗੱਲ ਕੀਤੀ ਆ, ਹਾਂਜੀ, ਦੂਸਰੇ ਗੋਭੀ ਦੀ ਗੱਲ ਕੀਤੀ ਆ, ਸਮੱਸਿਆ ਅੱਜ ਗਾਜਰ ਨੂੰ ਹੈ ਕਿ ਜਿਹੜੀ ਰੁਲ ਗਈ ਜੀ, ਉਹਨੂੰ ਪੁੱਛਿਆ ਨਹੀਂ ਕਿਸੇ ਨੇ। ਇਸੇ ਤਰ੍ਹਾਂ ਗੋਭੀ ਕਿਵੇਂ ਇੱਦਾਂ ਰੁਲਦੀ ਵੀ ਉਹ ਸਾਡਾ ਜਿਹੜਾ ਮਕੀਮ ਸਾਡਾ ਖਰਚਾ ਜਿਹੜਾ ਸਾਡਾ ਉਹ ਵੀ ਪੂਰਾ ਨਹੀਂ ਹੁੰਦਾ। ਸਮੱਸਿਆ ਸਾਨੂੰ ਆਹ ਆਉਂਦੀਆਂ ਜੀ।
ਚਲੋ ਆਪਾਂ ਉੱਥੇ ਜਾ ਕੇ।
ਇੱਕ ਮਿੰਟ, ਨਹੀਂ ਇੱਥੇ ਕਰ ਦਿੰਦੇ ਕਲੀਅਰ। ਦੇਖੋ ਤੁਸੀਂ ਗੰਨਾ ਪਹਿਲਾਂ ਕਿੱਦਾਂ ਹਾਲਾਤ ਬਣੇ ਹੋਏ ਸੀ, ਹੁਣ ਥਾਂ ਥਾਂ ਵੇਲਣੇ ਲੱਗ ਗਏ। ਜਿਹੜੀ ਅਗੇਤੀਆਂ ਵੈਰਾਈਟੀਆਂ ਮਿਲਣ ਵਾਲਿਆਂ ਕੋਲ ਕੋਈ ਨਹੀਂ ਪਹੁੰਚੀ, ਖਾਸ ਕਰ ਸਾਰੀਆਂ ਲਗਭਗ ਜਿੱਦਾਂ ਪੰਦਰਾਂ ਜ਼ੀਰੋ ਤੇਈ ਜਾਂ ਇੱਦਾਂ ਦੀਆਂ ਜਿਹੜੀਆਂ ਪਚਾਸੀ ਵੈਰਾਈਟੀਆਂ ਸਾਰੀਆਂ ਦੀਆਂ ਸਾਰੀਆਂ ਗੁੜ ਵਾਲਿਆਂ ਨੇ ਖਰੀਦ ਲਈਆਂ। ਇਸੇ ਤਰ੍ਹਾਂ ਆਪਾਂ ਨੂੰ ਇਹਨਾਂ ਚੀਜ਼ਾਂ ਦੇ ਪ੍ਰੋਸੈਸਿੰਗ ਯੂਨਿਟ ਲਾਣੇ ਪੈਣੇ ਆ, ਜਿਹਦੇ ਵਿੱਚ ਇੰਡੀਅਨ ਗੌਰਮੈਂਟ ਵੀ ਜਿੱਦਾਂ ਨੀਤੀ ਆਯੋਗ ਆ, ਉਹ ਇਹਦੇ ਵਿੱਚ ਕਾਫੀ ਸਬਸਿਡੀਆਂ ਦੇ ਰਿਹਾ। ਉਹ ਆਪਾਂ ਨੂੰ ਦੇਖਣਾ ਪੈਣਾ ਵੀ ਕਿਹੜੀਆਂ ਸਬਸਿਡੀਆਂ ਮਿਲਣ। ਜਿੱਦਾਂ ਢੀਂਡਸਾ ਸਾਹਿਬ ਹੁਣਾਂ ਨੇ ਇੱਕ ਵਾਰੀ ਗੱਲ ਕੀਤੀ ਸੀ, ਮੈਂ ਇਹਨਾਂ ਨੂੰ ਕਹਾਂਗਾ ਕਰਨ ਪਿਆਜ਼ ਦੀ ਜਿਹੜੀ ਪ੍ਰੋਸੈਸਿੰਗ ਉਹਦੇ ਬਾਰੇ।
ਤੇ ਕੀ ਕਰਨਾ ਚਾਹੀਦਾ ਉਹਦਾ?
ਦੇਖੋ, ਹਰ ਇੱਕ ਫਸਲ ਨੂੰ
ਹਾਂਜੀ, ਇੱਥੇ ਆ ਜਾਓ, ਆਪਾਂ ਨਾਲ ਹੀ ਗੱਲ ਕਰੀ ਜਾਣੀ ਇੱਥੇ ਨਾਲ ਇੱਥੇ ਸ਼ਾਰਟ।
ਛੋਲੇ ਤਾਂ ਮੈਂ ਦੇਖੇ ਹੀ ਤੁਹਾਡੇ ਇਸ ਪੰਜਾਬ 'ਚ ਛੋਲੇ।
ਪਿਆਜ਼ ਆ ਜਿਹੜਾ, ਪਿਆਜ਼ ਆਪਾਂ ਵਰਤਦੇ ਕਿਵੇਂ ਆ? ਨੱਬੇ ਪਰਸੈਂਟ ਸਬਜ਼ੀ 'ਚ ਪਾਉਂਦੇ ਆ, ਆਪਾਂ ਕੱਟਦੇ ਆ ਪਹਿਲਾਂ ਉਹਨੂੰ, ਕਰਦੇ ਆ, ਫਿਰ ਉਹਨੂੰ ਸੁਕਾਉਂਦੇ ਆ ਤੇਲ 'ਚ ਪਾ ਕੇ ਜਾਂ ਕੋਈ ਕਰਕੇ। ਮੈਂ ਕਹਿੰਦਾ ਜੇ ਜੇ ਆਪਾਂ ਪਿਆਜ਼ ਨੂੰ ਪ੍ਰੋਡਿਊਸ ਕਰਕੇ ਉਹਨੂੰ ਇੱਕਦਮ ਡਰਾਈ ਕਰ ਲਈਏ, ਡਰਾਈ ਕਰਕੇ ਉਹਨੂੰ ਲਿਫਾਫਿਆਂ 'ਚ ਪਾਇਆ ਹੋਵੇ, ਉਹੀ ਮੁੱਠੀ ਪਾ ਕੇ ਤਾਂ ਸਬਜ਼ੀ ਬਣ ਜੂਗੀ। ਭਾਅ ਇੱਕੋ ਜਿਹਾ ਰਹੂਗਾ ਸਾਰਾ ਸਾਲ। ਹੁਣ ਕਈ ਸੌ ਰੁਪਏ ਕਿਲੋ, ਕਈ ਵਾਰ ਦੋ ਰੁਪਏ ਕਿਲੋ। ਇਹ ਸਾਰੀਆਂ ਚੀਜ਼ਾਂ ਨੂੰ ਸਟੇਬਲਾਈਜ਼ ਕਰਨ ਲਈ ਬਹੁਤ ਚੀਜ਼ਾਂ ਨੂੰ ਇਹ ਨਾਲੇ ਜਿਹੜੀ ਪ੍ਰੋਸੈਸਿੰਗ ਹੈ, ਫਾਰਮਰ ਲੈਵਲ ਤੇ ਵੀ ਹੋ ਸਕਦੀ।
ਇਹਨਾਂ ਨੇ ਕੁਐਸਚਨ ਪੁੱਛਿਆ ਸੀ ਗੋਭੀ ਦਾ। ਉਹ ਸਿਫਟ ਵਾਲੇ ਗੋਭੀ ਨੂੰ ਡਰਾਈ ਕਰ ਲੈਂਦੇ।
ਠੀਕ ਹੈ।
ਜਿਵੇਂ ਤੁਸੀਂ ਅ, ਨ- ਜਦੋਂ ਨਹੀਂ ਹੁੰਦੀ ਅ, ਆਪਣੀ ਫਸਲ, ਉਦੋਂ ਉਹਨੂੰ ਪਾਓ, ਉਵੇਂ ਹੀ ਫੁੱਲ ਜਾਂਦੀ ਹੈ। ਇਹ ਹੈਗੀ ਆ ਟੈਕਨੀਕ। ਸਿਫਟ ਨਾਲ ਗੱਲ ਕਰਨ ਦੀ ਜ਼ਰੂਰਤ ਆ। ਸਾਡੇ ਕਈ ਬੰਦੇ ਕਰ ਰਹੇ ਆ, ਉਹਨਾਂ ਦੇ ਹੀ ਅ, ਅ, ਜਿਹੜੇ ਯੰਤਰ ਹਨ, ਸਿਫਟ ਦੇ ਯੰਤਰ ਵਿਹਲੇ ਆ ਇਸ ਵੇਲੇ।
ਠੀਕ ਹੈ।
ਤੁਸੀਂ ਜਾ ਕੇ ਉਹਨਾਂ ਨਾਲ ਰਾਬਤਾ ਕਰੋ, ਉਹ ਤੁਹਾਨੂੰ ਇਸਤੇਮਾਲ ਕਰਨ ਲਈ ਦੇ ਦਿੰਦੇ। ਗੋਭੀ ਲੋਕਾਂ ਨੇ ਮੰਡੀ ਚੋਂ ਖਰੀਦ ਖਰੀਦ ਡੇਢ ਰੁਪਏ ਕਿਲੋ ਦੇ ਹਿਸਾਬ ਨਾਲ ਉਹਨਾਂ ਨੇ ਸੁਕਾਈ ਹੈ।
ਆਪਾਂ ਬੈਠ ਕੇ ਉੱਥੇ
ਹਾਂ, ਠੀਕ ਹੈ।
ਹਾਂਜੀ, ਉੱਥੇ ਚੱਲ।